ਕਰ ਰਿਹਾ ਸਾਂ ਮੱਸਿਆ ਦੇ ਬਾਰੇ। ਗੁਰਮੁਖੋ, ਜਿਨ੍ਹਾਂ ਦੇ ਅੰਦਰ ਗੁਰਬਾਣੀ ਦਾ ਦੀਵਾ ਜਗੇਗਾ ਨਾ, ਡੋਲੇ ਵਾਓ ਨਾ ਵੱਡਾ ਹੋਏ। ਜਿਹੜਾ ਦੀਵਾ ਜਿਹਦੇ ਅੰਦਰ ਜਗਿਆ ਨਾ, ਜਿਵੇਂ ਹਵਾ ਆਉਂਦੀ ਤੇ ਆਪਾਂ ਕਹਿੰਦੇ ਆ ਥੋੜਾ ਜਿਹਾ ਓਹਲਾ ਕਰ ਲਓ, ਕਿਤੇ ਹਵਾ ਨਾਲ ਦੀਵਾ ਬੁਝ ਨਾ ਜਾਏ। ਗੁਰਬਾਣੀ ਦਾ ਦੀਵਾ ਇਹੋ ਜਿਹਾ ਹੈ, ਇਹ ਹਵਾ ਵਗਣ ਤੇ ਵੀ ਨਹੀਂ ਡੋਲਦਾ। ਮੈਂ ਗੱਲ ਕਰਨ ਲੱਗਾ ਸਾਂ, ਵਿੱਚੇ ਰਹਿ ਚੱਲੀ ਸੀ। ਭਾਈ ਤਾਰੂ ਸਿੰਘ ਲੰਗਰ ਛਕਾਉਂਦਾ ਤੇ ਟੌਟਾਂ ਨੇ ਆਖਿਆ ਵੀ ਇਹ ਸਿੱਖਾਂ ਨੂੰ ਲੰਗਰ ਛਕਾਉਂਦਾ ਹੈ। ਉਹਨੂੰ ਫੜਨ ਵਾਸਤੇ ਆ ਗਿਆ। ਉਹਦੀ 14 ਕਿੱਲੇ ਪੈਲੀ ਸੀ, ਇੱਕ ਉਹਦੀ ਭੈਣ ਸੀ ਬੀਬੀ ਤਾਰੋ, ਤਾਰੋ ਲਿਖਿਆ ਹੈ, ਪਰ ਜਾਪਦਾ ਵੀ ਉਹ ਬੀਬੀ ਕਰਤਾਰ ਕੌਰ ਨਾਮ ਅੰਮ੍ਰਿਤਧਾਰੀ ਹੋਵੇਗੀ। ਜੇ ਭਾਈ ਤਾਰੂ ਸਿੰਘ ਅੰਮ੍ਰਿਤਧਾਰੀ ਸੀ, ਉਹ ਵੀ ਤਾਰੂ ਅੰਮ੍ਰਿਤਧਾਰੀ ਹੋਵੇਗੀ, ਪਰ ਤਾਰੋ ਕਰਕੇ ਲਿਖਿਆ। ਫੜਨ ਵਾਸਤੇ ਆਏ। ਮੇਰੀਆਂ ਭੈਣਾਂ ਧਿਆਨ ਦੇਣ ਖਾਸ ਕਰਕੇ। ਭਾਈ ਤਾਰੂ ਸਿੰਘ ਨੂੰ ਫੜ ਲਿਆ। ਜਿਹੋ ਜੀ ਮਾਂ ਉਹੋ ਜਿਹਾ ਬੱਚਾ। ਮੈਂ ਇਹ ਕਹਿਣ ਤੋਂ ਭੋਰਾ ਜਿੰਨਾ ਗੁਰੇਜ਼ ਨਹੀਂ ਕਰਦਾ, ਅੱਜ ਪਹਿਲਾਂ ਵਰਗੀਆਂ ਮਾਵਾਂ ਨਹੀਂ ਰਹੀਆਂ। ਜੇ ਪਹਿਲਾਂ ਵਰਗੀਆਂ ਮਾਵਾਂ ਹੁੰਦੀਆਂ ਨਾ ਤੇ ਆਪਣੀ ਇਹ ਹਾਲਤ ਨਾ ਹੁੰਦੀ। ਮੇਰੀ ਇੱਕਦਮ ਬਿਰਤੀ ਆ ਪੱਟੀ ਨਗਰ ਵਿੱਚ ਚਲੀ ਗਈ ਹੈ, ਮਾਫੀ ਦੇਣੀ ਬਸ ਦੀ ਬਾਤ ਨਹੀਂ। ਆਪ ਅਰਦਾਸ ਕਰਦੇ ਜਿਨ੍ਹਾਂ ਬੀਬੀਆਂ ਭੈਣਾਂ ਨੇ ਬੱਚਿਆਂ ਦੇ ਟੋਟੇ ਟੋਟੇ ਕਰਕੇ ਗਲਾਂ ਵਿੱਚ ਹਾਰ ਪਵਾਏ, ਤੇ ਇਹਨਾਂ ਮਾਈਆਂ ਬੀਬੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਜਦੋਂ ਪ੍ਰਸੰਗ ਪੜ੍ਹੀਦਾ ਨਾ, ਭੁੱਬਾਂ ਨਿਕਲ ਜਾਂਦੀਆਂ ਨੇ ਭੁੱਬਾਂ। ਬੀਬੀਆਂ ਨੂੰ, ਚਾਰ ਬੀਬੀਆਂ ਨੂੰ ਇੱਕ ਰੋਟੀ ਮਿਲਦੀ, ਆਪਾਂ ਤਾਂ ਕਿਲੋ ਕਿਲੋ ਪਕੌੜੇ ਖਾ ਕੇ ਆਏ ਆ। ਚਾਰ ਬੀਬੀਆਂ ਨੂੰ ਇੱਕ ਰੋਟੀ ਮਿਲਦੀ, ਖੰਨੀ ਦਾ ਭਾਵ ਦਾ ਚੌਥਾ ਹਿੱਸਾ। ਚਾਰ ਬੀਬੀਆਂ ਨੂੰ ਇੱਕ ਰੋਟੀ, ਇੱਕ ਪਾਣੀ ਦਾ ਪਿਆਲਾ ਤੇ 20 ਸੇਰ ਦਾਣੇ ਸ਼ਾਮ ਨੂੰ ਪੀਹ ਕੇ ਦੇਣੇ ਨੇ। 20 ਸੇਰ ਜਿਹੜਾ ਸਵਾ ਮਣ ਹੈ ਨਾ, ਦੋ ਤਰ੍ਹਾਂ ਦੇ ਮਣ ਹੁੰਦੇ ਨੇ, ਇੱਕ ਪੱਕਾ ਤੇ ਇੱਕ ਕੱਚਾ। ਪੱਕਾ 40 ਸੇਰ ਦਾ ਤੇ ਕੱਚਾ 16 ਸੇਰ ਦਾ ਹੁੰਦਾ। ਬੀਬੀਆਂ ਨੂੰ ਉਹ ਦਾਣੇ ਮਿਲਦੇ ਨੇ ਤੇ ਜਦੋਂ ਬਜ਼ੁਰਗ ਮਾਂ ਜਿਹੜੀ ਨੌਜਵਾਨ ਬੀਬੀ ਦੇ ਕੋਲ ਨਿੱਕਾ ਜਿਹਾ ਬੱਚਾ ਨਾ, ਉਹਨੂੰ ਕਹਿੰਦੀ, ਧੀਏ ਆਹ ਬੱਚਾ ਤੇਰਾ ਵਿਲੂ ਵਿਲੂ ਕਰਦਾ ਤੇ ਮੈਥੋਂ ਜਰਿਆ ਨਹੀਂ ਜਾਂਦਾ, ਮੇਰੀ ਇਹ ਬੱਚੀ ਮੇਰਾ ਟੁਕੜੀ ਦਾ ਟੁਕੜਾ ਤੂੰ ਖਾ ਲਾ। ਆਪਾਂ ਦੂਜਿਆਂ ਦਾ ਖੋਹ ਖਾਂਦੇ ਹਾਂ ਨਾ। ਬਜ਼ੁਰਗ ਮਾਂ ਨੌਜਵਾਨ ਬੀਬੀ ਜੀ ਦੇ ਕੋਲ ਛੋਟਾ ਜਿਹਾ ਬੱਚਾ ਨਾ ਗੋਦੀ 'ਚ, ਉਹਨੂੰ ਕਹਿੰਦੇ, ਧੀਏ ਤੇਰੇ ਕੋਲ ਨਿੱਕਾ ਜਿਹਾ ਬੱਚਾ ਵਿਲੂ ਵਿਲੂ ਕਰਦਾ ਤੇ ਮੈਥੋਂ ਜਰਿਆ ਨਹੀਂ ਜਾਂਦਾ, ਰੋਟੀ ਮੇਰੀ ਤੂੰ ਖਾ ਲਾ। ਉਹ ਨੌਜਵਾਨ ਬੀਬੀ ਕਹਿੰਦੀ, ਬੇਬੇ ਅਜੇ ਮੇਰੇ ਸਰੀਰ 'ਚ ਬਲ ਹੈ, ਮੈਂ ਤਾਂ 4 ਦਿਨ ਕੱਢ ਜਾਵਾਂਗੀ, ਪਰ ਤੇਰੇ ਜ਼ਬਾਨ ਅੜਦੀ ਹੈ ਤੇ ਇੱਥੋਂ ਬੋਲਿਆ ਨਹੀਂ ਜਾਂਦਾ, ਮੇਰੀ ਰੋਟੀ ਤੂੰ ਖਾ ਲਾ। ਮੈਂ ਤੁਹਾਨੂੰ ਸੁਨੇਹਾ ਦੇਣਾ, ਆਪਾਂ ਖੋਹ ਕੇ ਨਾ ਖਾਈਏ, ਆਪਾਂ ਵੰਡ ਕੇ ਖਾਈਏ। ਆਖਰ ਕੀ ਹੋਇਆ? ਉਹਨਾਂ ਬੀਬੀਆਂ ਦੇ ਬੱਚਿਆਂ ਦੇ ਟੋਟੇ ਟੋਟੇ ਕਰਕੇ ਗਲਾਂ 'ਚ ਹਾਰ ਪਵਾਏ ਤੇ ਬੀਬੀਆਂ ਨੇ ਆਖਿਆ, ਇਹ ਪਈ ਦਾਤ ਤੇਰੀ ਦਤਾਰ।
ਉਹਨਾਂ ਖਾਨਾਂ ਨੇ ਆਖਿਆ, ਬੀਬੀ ਕੋਈ ਅਕਲ ਦੀ ਗੱਲ ਕਰੋ, ਸਿਆਣੀਆਂ ਬਣੋ, ਉਹ ਤੁਹਾਡੇ ਬੱਚਿਆਂ ਦੇ ਟੋਟੇ ਕੀਤੇ, ਤੁਸੀਂ ਗੁਰੂ ਕਾ ਧੰਨਵਾਦ ਹੀ ਕਰੀ ਜਾਂਦੀਆਂ ਨੇ। ਕਹਿਣ ਲੱਗੀਆਂ, ਖਾਨਾ ਤੈਨੂੰ ਕੀ ਪਤਾ, ਜਿਹੋ ਜਿਹਾ ਕਲਗੀ ਵਾਲਾ ਬਾਪੂ ਸਾਡੇ ਤੇ ਖੁਸ਼ ਹੋਇਆ ਸਾਰਿਆਂ ਤੇ ਹੋਵੇ। ਵੇਖੋ, ਜਿਵੇਂ ਸਾਡੇ ਤੇ ਖੁਸ਼ ਹੋਇਆ ਨਾ, ਸਾਰਿਆਂ ਤੇ ਖੁਸ਼ ਹੋਵੇ। ਅੱਗੇ ਮੈਂ ਸ਼ਹੀਦ ਦੀ ਪਤਨੀ ਸਾਂ, ਇਹ ਮੇਰੀ ਕੁੱਖ ਚੋਂ ਮੇਰਾ ਬੇਟਾ ਨਿਕਲਿਆ ਸੀ, ਹੁਣ ਮੈਂ ਸ਼ਹੀਦ ਦੀ ਮਾਂ ਬਣ ਗਈ ਹਾਂ। ਇਹ ਸਾਡਾ ਮੁੱਢ ਸੀ, ਇਹ ਸਾਡਾ ਮੂਲ ਸੀ, ਪਰ ਤਾਕਤ ਕਿਹਦੀ? ਬਾਣੀ ਦੀ। ਉਹਨਾਂ ਬਾਬਿਆਂ ਲਿਫਾਫਾ ਵੀ ਪਾਤਾ ਵੀ ਗਿਆਨੀ ਜੀ ਲਿਫਾਫਾ ਵੀ ਲੈ ਲਓ ਤੇ ਹਟ ਜਾਓ ਹੁਣ, ਪਰ ਮੈਨੂੰ ਸਾਖੀ ਪੂਰੀ ਕਰ ਲੈਣ ਦਿਓ। ਆ ਸੋਪੇ ਦਾ ਭਾਵ ਹੁੰਦਾ ਵੀ ਬਾਬਾ ਜੀ ਹੁਣ ਹਟ ਜਾਓ, ਤੇ ਨਾਲ ਲਿਫਾਫੇ ਚੋਂ ਮਾਇਆ ਵੀ ਪਾ ਕੱਤੀ ਹੈ। ਪਰ ਜਿਹੜੀ ਮੈਂ ਗੱਲ ਸ਼ੁਰੂ ਕੀਤੀ, ਟਾਈਮ ਮੇਰਾ ਇਹਨਾਂ ਨੇ ਘੱਟ ਲਿਆ, ਮੈਨੂੰ ਘੰਟਾ ਆਖਿਆ ਸੀ ਤੇ ਅਜੇ ਮਿੰਟ ਮੇਰੇ 15 ਰਹਿੰਦੇ, ਪੌਣੇ ਘੰਟਾ ਕਰ ਦਿਆ। ਸਾਖੀ ਮੈਂ ਮੁਕੰਮਲ ਕਰਾਂ। ਭਾਈ ਤਾਰੂ ਸਿੰਘ ਨੂੰ ਫੜ ਕੇ ਲਿਜਾਣ ਲੱਗੇ, ਮੇਰੀ ਉਹ ਭੈਣੋ ਧਿਆਨ ਦਿਆ ਜੇ, ਪੁਲਿਸ ਵਾਲੇ ਫੜ ਕੇ ਲਗਾਏ ਨੇ, ਜਿਹਨੂੰ ਆਪਾਂ ਪਰੇ ਕਹਿੰਦੇ, ਸਾਡੇ ਪਿੰਡਾਂ ਪਰੇ ਕਹਿੰਦੇ ਤੇ ਮਾਲਵੇ ਕਹਿੰਦੇ ਸੱਥ। ਭਾਈ ਤਾਰੂ ਸਿੰਘ ਦੀ ਮਾਂ ਉੱਥੇ ਸੱਥ 'ਚ ਗਈ ਹੈ, ਉਹਨੇ ਅਨੰਦਪੁਰ ਸਾਹਿਬ ਨੂੰ ਮੂੰਹ ਕੀਤਾ। ਮੇਰੀ ਉਹ ਭੈਣੋ, ਅੱਜ ਡੇਰਿਆਂ ਨੂੰ ਮੂੰਹ ਕਰਦੀਆਂ ਉਹ, ਅੱਜ ਕਬਰਾਂ ਨੂੰ ਮੂੰਹ ਕਰਦੀਆਂ ਉਹ। ਮੈਂ ਪਰਸੋਂ ਕਥਾ ਵਿੱਚ ਜ਼ਿਕਰ ਕੀਤਾ ਸੀ, ਤੁਹਾਡੇ ਇਲਾਕੇ 'ਚ ਕਬਰ ਹੈ ਤੇ ਉੱਥੇ ਲੋਕੀ ਗੱਡੀਆਂ ਖਿਲਾਰ ਖਿਲਾਰ ਕੇ ਜਾਂਦੇ ਨੇ। ਇਹ 1 ਵਜੇ ਦੀ ਗੱਲ ਜੇ ਪਰਸੋਂ ਦੀ, ਤੇ ਇੱਕ ਮੇਰੇ ਨਾਲੋਂ ਥੋੜਾ ਜਿਹਾ ਘੱਟ ਉਮਰ ਦਾ, ਚਿੱਟੀ ਦਾੜ੍ਹੀ ਤੇ ਨਾਲ ਘਰਵਾਲੀ ਤੋਂ ਨਾਲ ਕਾਲੇ ਗਾਤਰੇ ਪਾਏ ਤੇ ਕਬਰ ਨੂੰ ਮੱਥਾ ਟੇਕੀ ਜਾਣ। ਤੇ ਮੈਂ ਮਜਬੂਰ ਹਾਂ, ਮੈਂ ਗੁਰੂ ਰਾਮਦਾਸ ਦਾ ਕੁੱਤਾ ਜੂ ਹੋਇਆ, ਮੈਥੋਂ ਰਿਹਾ ਨਾ ਗਿਆ। ਮੈਂ ਕਿਹਾ ਤੈਨੂੰ ਇੱਥੋਂ ਕੱਖ ਨਹੀਂ ਮਿਲਣਾ, ਜੇ ਮਿਲੇਗਾ ਤੇ ਇਹਦੇ ਕੋਲੋਂ ਮਿਲੇਗਾ। ਪਿਓ ਛੱਡ ਕੇ ਦਰ ਦਰ ਥਾਂ ਤੇ ਕਬਰਾਂ ਤੇ ਧੱਕੇ ਨਾ ਖਾਓ। ਅੱਜ ਡੇਰਿਆਂ ਤੇ ਨਿਗਾਹ ਕਰਦੇ ਹੋ, ਮੰਗਤਿਆਂ ਕੋਲ ਜਾਂਦੇ ਹੋ। ਭਾਈ ਤਾਰੂ ਸਿੰਘ ਦੀ ਮਾਂ ਨੇ ਅਨੰਦਪੁਰ ਸਾਹਿਬ ਨੂੰ ਮੂੰਹ ਕੀਤਾ, ਬੀਬੀਓ ਅਨੰਦਪੁਰ ਸਾਹਿਬ ਨੂੰ ਮੂੰਹ ਕਰੋ। ਕੀ ਆਖਿਆ, ਬਾਜਾਂ ਵਾਲਿਆ ਤੇਰਾ ਤੇ ਮੇਰਾ ਸਾਂਝਾ ਮਾਮਲਾ, ਇਹਨੇ ਤੇਰਾ ਅੰਮ੍ਰਿਤ ਛਕਿਆ ਮੇਰੇ ਪੁੱਤ ਨੇ, ਮੇਰੀ ਇਹ ਢਿੱਡ ਚੋਂ ਨਿਕਲਿਆ, ਕੁੱਖ ਚੋਂ ਨਿਕਲਿਆ, ਮੇਰਾ ਵੀ ਪੁੱਤ ਤੇਰਾ ਵੀ ਪੁੱਤ ਹੈ, ਮੇਰਾ ਬਿੰਦੀ ਪੁੱਤਰ ਹੈ, ਤੇਰਾ ਨਾਦੀ ਪੁੱਤਰ ਹੈ। ਇਸ ਪੁੱਤ ਦੇ ਸਿਰ ਵਿੱਚ ਮੈਂ ਦਹੀਂ ਪਾ ਪਾ ਕੇ ਘਿਓ ਝੱਸ ਝੱਸ ਕੇ ਦੇ ਕੇਸ ਵਧਾਏ ਨੇ। ਤੇ ਬਾਜਾਂ ਵਾਲਿਆ ਕੇਸ ਸਿੱਖੀ ਦੀ ਜੜ ਹੈ, ਮੇਰੇ ਪੁੱਤ ਦੇ ਕੇਸ ਮੁੰਨੇ ਨਾ ਜਾਣ। ਤੇ ਜਿਹੜੀ ਮਾਂ ਭਰਵੱਟੇ ਵੱਢਦੀ ਹੈ, ਜਿਹੜੀ ਮਾਂ ਆਪ ਗੁੱਤ ਵੱਢਦੀ ਹੈ, ਉਹਦੀ ਕੁੱਖ ਤੋਂ ਸਿੰਘ ਪੈਦਾ ਕਿਵੇਂ ਹੋਣਗੇ? ਹੱਸਣਾ ਨਹੀਂ, ਮੇਰੀ ਗੱਲ ਨੂੰ ਚਿੱਥਿਆ ਜੇ। ਬੀਬੀਆਂ ਨੇ ਸ਼ੀਸ਼ਾ ਰੱਖਿਆ ਤੇ ਐਂ ਕਰਨਗੀਆਂ। ਮੈਨੂੰ ਕਹਿੰਦੇ ਗਿਆਨੀ ਜੀ ਕਿਉਂ ਕਰਦੀਆਂ? ਮੈਂ ਕਿਹਾ ਇਹ ਜੜ ਪੁੱਟਦੀਆਂ ਆਪਣੀ ਜੜ, ਕੇਸ ਸਿੱਖੀ ਦੀ ਜੜ ਨੇ। ਇਹ ਏਡੇ ਇੰਪੋਰਟੈਂਟ ਨੇ। ਆਪਾਂ ਪੰਜ ਕਕਾਰ ਪਹਿਨਦੇ ਆ, ਕੰਘਾਗੜ੍ਹ ਕੋਈ ਨਹੀਂ, ਕਿਰਪਾਨਗੜ੍ਹ ਕੋਈ ਨਹੀਂ, ਕੇਸਗੜ੍ਹ ਸਿੱਖੀ ਦੀਆਂ ਜੜ੍ਹਾਂ ਨੇ। ਉਹ ਮੇਰੇ ਭੈਣੋ ਤੇ ਭਰਾਵੋ, ਸਿੱਖੀ ਦੀਆਂ ਜੜ੍ਹਾਂ ਨਾ ਪੁੱਟੋ। ਜੜ ਪੁੱਟੀ ਗਈ ਕਿਵੇਂ ਬਣੇਗਾ? ਉੱਤੋਂ ਕੋ ਮਾੜਾ ਮੋਟਾ ਵੱਢਿਆ, ਜੇ ਜੜ ਕਾਇਮ ਹੋਵੇ ਤੇ ਪੁੱਟ ਪੈਂਦੀ ਹੈ, ਤੇ ਜਿੱਥੇ ਜੜ੍ਹਾਂ ਹੀ ਹੈ ਨਹੀਂ ਉੱਥੇ ਕੀ ਬਣੇਗਾ? ਇੱਥੇ ਹੁਣ ਗੱਭਰੂ ਉੱਥੇ ਤਿੰਨ ਚਾਰ ਮੈਨੂੰ ਮਿਲੇ ਤੇ ਫੋਟੋ ਲਾਉਣ ਲੱਗੇ। ਮੈਂ ਕਿਹਾ ਮੈਂ ਲਾਉਣੀ। ਬਾਬਾ ਜੀ ਕੀ? ਮੈਂ ਕਿਹਾ ਨਾ ਤੁਹਾਡਾ ਮੂੰਹ ਤੇ ਨਾ ਮੱਥਾ। ਉਹ ਕਹਿੰਦੇ ਬਾਬਾ ਜੀ ਕਿਵੇਂ ਬੋਲਦੇ ਹੋ? ਮੈਂ ਕਿਹਾ ਮਰਦ ਦੀ ਪਛਾਣ ਮੁੱਛ, ਮੇਰਾ ਦਾੜਾ ਤੇ ਨਾ ਤੁਹਾਡੇ ਮੁੱਛ ਤੇ ਦਾੜਾ, ਮੈਂ ਤੁਹਾਨੂੰ ਕਿਸ ਪਾਸੇ ਲਿਜਾਵਾਂਗਾ?
ਉਹ ਗੁਰੂ ਕੇ ਸਿੱਖੋ, ਇਹਦੀ ਕਦਰ ਕਰੋ। ਮਾਂ ਨੇ ਆਖਿਆ, ਬਾਜਾਂ ਵਾਲਿਆ, ਮੇਰਾ ਵੀ ਪੁੱਤ ਤੇ ਤੇਰਾ ਵੀ ਪੁੱਤ ਹੈ, ਇਹ ਮੈਂ ਦਹੀਂ ਇਹਨੂੰ ਪਾ ਪਾ ਕੇ ਇਹਦੇ ਕੇਸ ਸਾਂਭੇ ਨੇ, ਕਿਰਪਾ ਕਰੀ ਇਹ ਮੇਰੀ ਸਿੱਖੀ ਜਿਹੜੀ ਹੈ ਇਹ ਬਰਬਾਦ ਨਾ ਹੋ ਜਾਏ। ਗੁਰਮੁਖੋ, ਉਸ ਭਾਈ ਤਾਰੂ ਸਿੰਘ ਦੀ ਖੋਪੜੀ ਲੱਥੀ। ਅੱਜ ਗੁਰੂ ਕਿਰਪਾ ਕਰੇ ਇਹੋ ਜਿਹਾ ਮੌਕਾ ਨਾ ਆਵੇ। ਮੈਂ ਡਾਕਟਰਾਂ ਕੋਲ ਸੁਣਿਆ ਵੀ ਜੇ ਬੰਦੇ ਦਾ ਖੂਨ ਕਿਸੇ ਕਾਰਨ ਉਂਗਲ ਵੱਢੀ ਜਾਏ, ਗੁੱਟ ਵੱਢਿਆ ਜਾਏ ਜਾਂ ਕੁਝ ਕਾਰਨ ਹੋਵੇ, 3 ਘੰਟੇ ਖੂਨ ਚੱਲਦਾ ਰਹੇ, ਬੰਦਾ ਮਰ ਜਾਂਦਾ ਹੈ। ਲੇਕਿਨ ਭਾਈ ਤਾਰੂ ਸਿੰਘ ਦੀ ਖੋਪੜੀ ਲਹਿ ਗਈ ਤੇ ਭਾਈ ਤਾਰੂ ਸਿੰਘ ਕਹਿੰਦਾ ਜੇ ਵਿਗੜਿਆ ਵੀ ਕੀ ਹੈ। ਸੂਬੇ ਨੇ ਮਾੜੇ ਬਚਨ ਕਹੇ ਸਨ ਜ਼ਕਰੀਆ ਖਾਨ ਨੇ, ਤੇ ਭਾਈ ਤਾਰੂ ਸਿੰਘ ਨੇ ਆਪਣੇ ਦਾੜੇ ਤੇ ਹੱਥ ਫੇਰ ਕੇ ਆਖਿਆ ਸੀ, ਜ਼ਕਰੀਆ ਖਾਂ, ਤੂੰ ਮੇਰੇ ਗੁਰੂ ਦੇ ਕੇਸਾਂ ਨੂੰ ਪੁਣਿਆ, ਮੈਂ ਤੈਨੂੰ ਜੁੱਤੀ ਅੱਗੇ ਲਾ ਕੇ ਅੱਗੇ ਖੜਨਾ ਹੀ, ਤੈਨੂੰ ਜੁੱਤੀ ਅੱਗੇ ਲਾ ਕੇ ਖੜਨਾ ਹੀ। ਉਹਨੂੰ ਬੰਨ ਪੈ ਗਿਆ ਤੇ ਹੁਣ ਤਰਲੇ ਕਰਨ ਲੱਗਾ, ਮੇਰਾ ਬਚਾਅ ਕਰੋ। ਭਾਈ ਸ਼ਵੇਕ ਸਿੰਘ ਉਸ ਮੌਕੇ ਸਾਡਾ ਸਿੱਖਾਂ ਦਾ ਇੱਕ ਬੜਾ ਨੇਕ ਇਨਸਾਨ ਸੀ। ਉਹ ਜਿੱਥੇ ਛੋਟਾ ਘੱਲੂਘਾਰਾ ਹੋਇਆ ਨਾ, ਉਸ ਥਾਂ ਤੇ ਗਿਆ ਤੇ ਕਹਿਣ ਲੱਗਾ, ਜ਼ਕਰੀਆ ਹੁਣ ਤਾਂ ਜ਼ਕਰੀਆ ਖਾਨ ਲਕੀਰਾਂ ਕੱਢਦਾ ਹੈ, ਕਿਰਪਾ ਕਰੋ ਉਹਦਾ ਬੰਨ ਟੁੱਟ ਜਾਏ। ਤੇ ਕਹਿਣ ਲੱਗੇ ਭਾਈ ਤਾਰੂ ਸਿੰਘ ਨੇ ਕੁਝ ਕਿਹਾ ਸੀ, ਕਹਿੰਦੇ ਉਹਨੇ ਆਖਿਆ ਮੈਂ ਜੁੱਤੀ ਨਾਲ ਅੱਗੇ ਖੜਨਾ। ਤੇ ਕਹਿਣ ਲੱਗੇ ਭਾਈ ਤਾਰੂ ਸਿੰਘ ਦੀ ਜੁੱਤੀ ਸਿਰ ਤੇ ਮਾਰੋ। ਜਿਵੇਂ ਜਿਵੇਂ ਜੁੱਤੀ ਮਾਰਦੇ ਨੇ ਪਿਸ਼ਾਬ ਖੁੱਲ ਕੇ ਆਉਂਦਾ। ਔਰ ਗੁਰਮੁਖੋ, ਭਾਈ ਤਾਰੂ ਸਿੰਘ ਦੀ ਜੁੱਤੀ ਨਾਲ ਉਹਦੀ ਜਾਨ ਨਿਕਲੀ। ਔਰ ਉਪਰੰਤ ਇਹ ਪ੍ਰਾਚੀਨ ਪੰਥ ਪ੍ਰਕਾਸ਼ ਪੜ੍ਹਨਾ, ਜਦੋਂ ਉਹਨੂੰ ਅੱਗੇ ਲਾਇਆ ਤੇ ਭਾਈ ਤਾਰੂ ਸਿੰਘ ਕਹਿਣ ਲੱਗਾ, ਭਾਈ ਸੂਰਜ ਸਿੰਘ ਤੇ ਲੱਛੀ ਰਾਮ ਮੇਰੇ ਪਿੰਡਾਂ ਦੇ ਹੋਏ ਨੇ, ਕਹਿਣ ਲੱਗੇ ਲੱਛੀ ਰਾਮਾ ਥੋੜੀ ਜਿਹੀ ਖੇਚਲ ਕਰ, ਜਲ ਲਿਆ, ਮੈਨੂੰ ਇਸ਼ਨਾਨ ਕਰਾ। ਔਰ ਦੇਗ ਤਿਆਰ ਕੀਤੀ। ਭਾਈ ਤਾਰੂ ਸਿੰਘ ਨੇ ਖੁਦ ਜਪਜੀ ਸਾਹਿਬ ਦਾ ਪਾਠ ਕੀਤਾ, ਆਨੰਦ ਸਾਹਿਬ ਦਾ ਪਾਠ ਕੀਤਾ ਤੇ ਅਰਦਾਸ ਕੀਤੀ, ਬਾਜਾਂ ਵਾਲਿਆ ਮੇਰੇ ਤੇ ਕਿਰਪਾ ਕਰੀ, ਮੈਨੂੰ ਚਰਨਾਂ ਵਿੱਚ ਥਾਂ ਦੇ।